ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੇ ਬਲਾਕ ਮੁੱਲਾਂਪੁਰ ਦੇ ਪਿੰਡ ਬੱਦੋਵਾਲ ਦੇ ਡੇਰਾ ਸ਼ਰਧਾਲੂ ਨਛੱਤਰ ਸਿੰਘ ਇੰਸਾਂ ਦੇ ਪਰਿਵਾਰਕ ਮੈਂਬਰਾਂ ਨੇ dera sacha sauda ਸਰਸਾ ਦੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਇੰਸਾਂ ਦੀਆਂ ਪਵਿੱਤਰ ਸਿੱਖਿਆਵਾਂ ਦਾ ਪ੍ਰਮਾਣ ਪੇਸ਼ ਕਰਦਿਆਂ ਦੁੱਖ ਦੇ ਸਮੇਂ ਵਿੱਚ ਵੀ ਮਾਨਵਤਾ ਉੱਤੇ ਵੱਡਾ ਪਰਉਪਕਾਰ ਕੀਤਾ ਹੈ, ਜਿਸ ਦੇ ਤਹਿਤ ਪਰਿਵਾਰਕ ਮੈਂਬਰਾਂ ਦੁਆਰਾ ਮੌਤ ਤੋਂ ਬਾਅਦ ਨਛੱਤਰ ਸਿੰਘ ਇੰਸਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਕਾਰਜਾਂ ਵਾਸਤੇ ਦਾਨ ਕੀਤੀ ਗਈ। ਮ੍ਰਿਤਕ ਦੇ ਪੁੱਤਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਨਛੱਤਰ ਸਿੰਘ ਇੰਸਾਂ ਨੇ dera sacha sauda ਸਰਸਾ ਵਿਖੇ ਆਪਣੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜ ਕਾਰਜਾਂ ਵਾਸਤੇ ਦਾਨ ਕਰਨ ਦਾ ਲਿਖਤੀ ਅਹਿਦ ਲਿਆ ਹੋਇਆ ਸੀ। ਇਸੇ ਤਹਿਤ ਹੀ ਉਹਨਾਂ ਨੇ ਆਪਣੇ ਪਿਤਾ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜ ਕਾਰਜਾਂ ਵਾਸਤੇ ਦਾਨ ਕਰ ਦਿੱਤਾ ਗਿਆ।
ਸੱਚੇ ਸੌਦੇ ਦੀ ਸੋਚ ਤੇ, ਸੱਚੇ ਸੌਦੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪ੍ਰੇਮੀ ਨਛੱਤਰ ਸਿੰਘ ਜੀ ਇਨਸਾਨ ਸਰੀਰ ਦਾਨੀ ਅਮਰ ਰਹੇ, ਅਮਰ ਰਹੇ। ਸੱਚੇ ਸੌਦੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੱਚੇ ਸੌਦੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪ੍ਰੇਮੀ ਨਛੱਤਰ ਸਿੰਘ ਜੀ ਇਨਸਾਨ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸੱਚੇ ਸੌਦੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰੀਰਦਾਨੀ ਪ੍ਰੇਮੀ ਨਛੱਤਰ ਸਿੰਘ ਇੰਸਾਂ ਅਮਰ ਰਹੇ, ਅਮਰ ਰਹੇ। ਸਰੀਰਦਾਨੀ ਪ੍ਰੇਮੀ ਨਛੱਤਰ ਸਿੰਘ ਇੰਸਾਂ ਅਮਰ ਰਹੇ, ਅਮਰ ਰਹੇ।
ਗੁਰਪ੍ਰੀਤ ਜੀ, ਤੁਹਾਡੇ ਪਿਤਾ ਜੀ ਦੀ ਬੋਡੀ ਦਾਨ ਕੀਤੀ ਗਈ, ਕਿਹਦੀ ਪ੍ਰੇਰਣਾ ਨਾਲ ਔਰ ਕੀ ਪ੍ਰੋਬਲਮ ਸੀ?
ਪ੍ਰੋਬਲਮ ਥੋੜਾ ਬਿਮਾਰ ਚੱਲਦੇ ਸੀਗੇ ਥੋੜੇ ਟਾਈਮ ਤੋਂ, ਤੇ ਕੱਲ ਥੋੜਾ ਜ਼ਿਆਦਾ ਹੀ ਪ੍ਰੋਬਲਮ ਹੋ ਗਈ ਸੀਗੀ। ਫਿਰ ਉਹ ਜਿੱਦਾਂ ਫਲੱਸ਼ ਗਏ ਸੀਗੇ, ਉੱਥੇ ਹੀ ਡੈਪੇ ਸੀਗੇ, ਬਸ ਉਸ ਤੋਂ ਬਾਅਦ ਉੱਥੇ ਹੀ ਨਹੀਂ ਹੈਗੇ, ਅਟੈਕ ਜਿਹੇ ਨੂੰ ਹੋ ਗਏ।
ਅੱਛਾ, ਇਹ ਕਿਹਦੀ ਪ੍ਰੇਰਣਾ ਕੀ ਤੁਹਾਨੂੰ ਜਿਹੜਾ ਇਹ ਬੋਡੀ ਦਾਨ ਕੀਤੀ ਗਈ?
ਇਹ ਸਾਡੇ ਫਾਦਰ ਸਾਹਿਬ ਨੇ ਮਤਲਬ ਸਾਈਨ ਕਰੇ ਹੋਏ ਸੀਗੇ ਉੱਥੇ ਤੇ dera sacha sauda 'ਚ, ਤੇ ਉਹਨਾਂ ਦੇ ਅਸੀਂ ਤਾਂ ਉਹਨਾਂ ਦੇ ਪੂਰਨਿਆਂ ਤੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਮੈਂ ਬੋਡੀ ਆਪਣੀ ਦਾਨ ਨਹੀਂ ਕਰਨੀ, ਤੁਸੀਂ ਸੰਸਕਾਰ ਨਾ ਕਰਿਓ। ਇਸ ਕਰਕੇ ਅਸੀਂ ਜੋ ਵੀ ਉਹਨਾਂ ਨੇ ਕਿਹਾ ਸੀਗਾ, ਅਸੀਂ ਉਹਦਾ ਪਾਲਣਾ ਕਰਿਆ।
ਇਹ NCERT Meerut ਗਈ ਹੈ, ਜੋ ਕਿ ਬੱਚਿਆਂ ਨੂੰ ਮਤਲਬ ਕਿ ਖੋਜਾਂ ਵਾਸਤੇ, ਉਹਨਾਂ ਦੇ ਮਤਲਬ ਕਿ ਕੀ ਬਾਡੀ 'ਚ ਕੋਈ ਦਿੱਕਤ ਹੁੰਦੀ ਹੈ, ਉਹਨਾਂ ਦੇ ਇਲਾਜ ਵਾਸਤੇ, ਕਿੱਥੇ ਕੀ ਪਰੇਸ਼ਾਨੀ ਆ, ਖੋਜਾਂ ਵਾਸਤੇ ਬੱਚੇ ਜੋ ਆਪਣੇ ਸਟੱਡੀ ਕਰਦੇ ਨੇ ਡਾਕਟਰੇਟ ਦੀ ਜਾਂ ਕੁਝ ਹੋਰ ਦੀ, ਉਹ ਸਾਰੇ ਮਤਲਬ ਕਿ ਉਹਨਾਂ ਵਾਸਤੇ ਖੋਜ ਕਰਨ ਵਾਸਤੇ ਬੋਡੀ ਗਈ ਹੈ ਆਪਣੀ।
Sandeep Insa, state committee member, Punjab.
ਇਹ ਜਿਹੜਾ ਅੱਜ ਬੋਡੀ ਦਾਨ ਕੀਤੀ ਹੈ, ਕਿਹਦੀਆਂ ਸਿੱਖਿਆਵਾਂ ਨੇ ਔਰ ਕਿੱਥੇ ਭੇਜੀ ਗਈ ਹੈ ਬੋਡੀ?
ਇਹ ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਇੰਸਾ, ਜੋ ਡੇਰਾ ਸੱਚਾ ਸੌਦਾ ਦੇ 160 ਮਾਨਤਾ ਭਲਾਈ ਦੇ ਕੰਮ ਚੱਲ ਰਹੇ ਹਨ, ਉਹਦਾ ਵਿੱਚੋਂ ਇੱਕ ਸਰੀਰ ਦਾਨ ਹੈ, ਜਿਹੜਾ ਅੱਜ ਪ੍ਰੇਮੀ ਨਛੱਤਰ ਸਿੰਘ ਜੀ ਬੱਦੋਵਾਲ ਪਿੰਡ ਬਲਾਕ ਮੁੱਲਾਪੁਰ ਦੇ ਵਿੱਚ ਮੁੱਲਾਪੁਰ ਦਾ ਚੌਥਾ ਸਰੀਰ ਦਾਨ ਕੀਤਾ ਗਿਆ।
ਇਸ ਤੋਂ ਪਹਿਲਾਂ ਬਲਾਕ ਪਿੰਡ ਦੇ ਵਿੱਚੋਂ ਵੀ ਕੋਈ ਇਸ ਤਰ੍ਹਾਂ ਦਾ ਹੈਗਾ
ਪਿੰਡ ਵਿੱਚੋਂ ਇਹ ਪਹਿਲਾ ਸਰੀਰ ਦਾਨ ਹੈ ਬਈ।
ਹੋਰ ਵੀ ਕੋਈ ਭਲਾਈ ਕਾਰਜ ਜਿਹੜੇ ਕੀਤੇ ਜਾ ਰਹੇ ਡੇਰਾ ਦੇ?
ਹੋਰ ਵੀ ਸਾਰੇ ਮਾਨਤਾ ਭਲਾਈ ਦੇ ਕੰਮ, 160 ਮਾਨਤਾ ਭਲਾਈ ਦੇ ਕੰਮ ਹੈ ਜਿਹੜੇ ਡੇਰਾ ਸੱਚਾ ਸੌਦਾ ਦੀ ਸੰਸਥਾ ਕਰਦੀ ਹੈ ਔਰ ਪਿੰਡ ਦੇ ਵਿੱਚ ਗਰੀਬ ਲੜਕੀਆਂ ਦੀ ਸ਼ਾਦੀ ਕਰਨਾ, ਗਰੀਬ ਪਰਿਵਾਰਾਂ ਨੂੰ ਰਾਸ਼ਨ ਦੇਣਾ, ਹੋਰ ਅਨੇਕਾਂ ਕੰਮ ਨੇ ਜਿਹੜੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਕਰ ਰਹੀ ਹੈ।
ਕਿਹੜੀ ਜਗ੍ਹਾ ਭੇਜੀ ਗਈ ਹੈ ਜੀ ਇਹ?
ਇਹ ਭੇਜੀ ਗਈ ਹੈ ਮੇਰਠ ਇੰਸਟੀਚਿਊਟ ਦੇ ਵਿੱਚ।
ਖੈਰ, ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਦੇ ਪਰਿਵਾਰ ਦੇ ਵਿੱਚ ਕਿਸੇ ਵੀ ਜੀਅ ਦਾ ਦੇਹਾਂਤ ਹੁੰਦਾ ਤਾਂ ਉਸ ਸਰੀਰ ਨੂੰ, ਮ੍ਰਿਤ ਸਰੀਰ ਨੂੰ ਦਾਹ ਸੰਸਕਾਰ ਕਰਨ ਦੀ ਬਜਾਏ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਜਾਂਦਾ, ਜਿੱਥੇ ਨਵੇਂ ਮੈਡੀਕਲ ਦੀ ਸ਼ੋਧ ਕਰ ਰਹੇ ਵਿਦਿਆਰਥੀ ਉਸ ਤੇ ਰਿਸਰਚ ਕਰਦੇ ਨੇ ਤੇ ਤਮਾਮ ਬਿਮਾਰੀਆਂ ਦਾ ਉਹਨਾਂ ਤੇ ਰਿਸਰਚ ਹੁੰਦਾ। ਤਾਂ ਨੇਕ ਉਪਰਾਲਾ ਡੇਰਾ ਸ਼ਰਧਾਲੂਆਂ ਵੱਲੋਂ ਕੀਤਾ ਜਾਂਦਾ ਹੈ। ਇਸ ਉਪਰਾਲੇ ਨੂੰ ਜੋ ਆਮ ਲੋਕ ਰਿਪੋਰਟ ਨੂੰ ਇਸ ਨੂੰ ਦੇਖ ਰਹੇ ਨੇ, ਉਹ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਪ੍ਰਤੀਕਰਮ ਕੀ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਡੇਰਾ ਸ਼ਰਧਾਲੂਆਂ ਦੇ ਪ੍ਰਤੀ ਆਪਣੇ ਬੇਸ਼ਕੀਮਤੀ ਕਮੈਂਟ ਜ਼ਰੂਰ ਕਰੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।